ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.
ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਮੋਜਪੁਰ ਦੇ ਵਿੱਚ ਵਿਆਹੁਤਾ ਸੁਮਨਪ੍ਰੀਤ ਕੌਰ ਦੀ ਹੋਈ ਭੇਦ ਭਰੇ ਹਾਲਾਤਾਂ 'ਚ ਮੌਤ। ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਮਾਂ ਹਰਜੀਤ ਕੌਰ ਤੇ ਭਰਾ ਗਗਨਦੀਪ ਸਿੰਘ ਨੇ ਦੱਸਿਆ ਕਿ ਜਿਸ ਦਿਨ ਦਾ ਸੁਮਨਪ੍ਰੀਤ ਕੌਰ ਦਾ ਵਿਆਹ ਹੋਇਆ ਸੀ, ਸਹੁਰਾ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਵੱਲੋਂ ਹੀ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ ਅਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ। ਤਾਂ ਇਹ ਵੀ ਦੇਖਣ ਨੂੰ ਮਿਲਿਆ ਕਿ ਜਦੋਂ ਪੇਕਾ ਪਰਿਵਾਰ ਪਹੁੰਚਦਾ ਹੈ ਤਾਂ ਸਹੁਰਾ ਪਰਿਵਾਰ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਗਾਲੀ ਗਲੋਚ ਕੀਤੀ ਜਾਂਦੀ ਹੈ। ਮੋਤਬਾਰ ਅਤੇ ਪੁਲਿਸ ਦੇ ਦਖਲ ਤੋਂ ਬਾਅਦ ਹੀ ਆਪਣੀ ਮ੍ਰਿਤਕ ਧੀ ਦਾ ਚਿਹਰਾ ਦੇਖ ਪਾਉਂਦੇ ਨੇ। ਦੂਜੇ ਪਾਸੇ ਸਹੁਰਾ ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਵੀ ਦੱਸਿਆ ਕਿ ਬੀਤੇ ਦਿਨ ਵੀ ਇਸ ਦੇ ਪਤੀ ਬੱਲੀ ਮਾਨ ਦੇ ਵੱਲੋਂ ਘਰ ਆ ਕੇ ਲੜਾਈ ਝਗੜਾ ਕੀਤਾ ਜਾਂਦਾ ਹੈ। ਇਸ ਮਾਮਲੇ ਸੰਬੰਧੀ ਜਦ ਐਸਐਚਓ ਭੈਣੀ ਮੀਆਂ ਖਾਂ ਦੀਪਿਕਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਾ ਰਹੇ ਹਾਂ। ਜੋ ਵੀ ਪੇਕਾ ਪਰਿਵਾਰ ਵੱਲੋਂ ਸਟੇਟਮੈਂਟ ਦਿੱਤੀ ਜਾਵੇਗੀ ਜਾਂ ਜੋ ਪੋਸਟਮਾਰਟਮ ਦੀ ਰਿਪੋਰਟ ਆਵੇਗੀ, ਉਸ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੇਖਣਾ ਇਹ ਹੋਵੇਗਾ ਕਿ ਪੇਕਾ ਪਰਿਵਾਰ ਨੂੰ ਇਨਸਾਫ ਮਿਲ ਪਾਉਂਦਾ ਹੈ, ਕੀ ਕਾਰਵਾਈ ਹੁੰਦੀ ਹੈ। ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News. ਪੱਤਰਕਾਰ ਜਤਿੰਦਰ ਸੋਢੀ ਦੀ ਭੈਣੀ ਮੀਆਂ ਖਾਂ ਗੁਰਦਾਸਪੁਰ ਤੋਂ ਇਹ ਰਿਪੋਰਟ।
ਮੈਡਮ ਨੂੰ
ਕੀ ਨਾਂ ਹੈ ਤੁਹਾਡਾ?
ਹਰਜੀਤ ਕੌਰ।
ਇਹ ਜਿਹੜੇ ਬੇਟੀ ਦੀ ਡੈਥ ਹੋਈ ਹੈ, ਤੁਹਾਡੀ ਕੀ ਲੱਗਦੀ ਤੇ ਨਾਂ ਕੀ ਉਹਦਾ?
ਸੁਮਨਪ੍ਰੀਤ।
ਤੁਹਾਡੀ ਕੀ ਲੱਗਦੀ ਹੈ?
ਮੇਰੀ ਬੇਟੀ।
ਕੀ ਗੱਲ ਹੋਈ ਹੈ?
ਪਤਾ ਨਹੀਂ ਸਰ ਕੀ ਕੀਤਾ ਇਹਨਾਂ ਨੇ, ਮੈਨੂੰ ਪਤਾ ਨਹੀਂ। ਇਹਨਾਂ ਹੀ ਮਾਰੀ ਹੈ, ਕਹਿੰਦੇ ਮਾਰ ਦੇਣੀ, ਮਾਰ ਦਿੱਤੀ ਇਹਨੇ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਇੱਥੇ ਆਈ ਨੂੰ ਤਿੰਨ ਸਾਲ ਹੋ ਗਏ ਨੇ।
ਤੇ ਕੀ ਨਾਂ ਸੀ ਇਹਦੇ ਘਰ ਵਾਲੇ ਦਾ?
ਬੱਲੀ ਰਾਮ ਮਾਨ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਉਹਦੀ?
ਸਾਨੂੰ ਸੋ ਰਾਤੀ ਤਿੰਨ ਵਜੇ ਲੱਗਾ ਪਤਾ।
ਠੀਕ ਹੈ, ਤਾਂ ਹੁਣ ਇੱਥੇ ਪਹੁੰਚੇ ਹੋ, ਕੋਈ ਪਤਾ ਲੱਗਿਆ ਕਿ ਕਿਸ ਕਾਰਨਾਂ ਕਰਕੇ ਹੋਈ ਹੈ ਜਾਂ ਕੀ ਗੱਲ ਹੈ?
ਹਜੇ ਕੋਈ ਨਹੀਂ ਪਤਾ ਚੱਲਿਆ ਸਾਨੂੰ। ਇਹ ਉਹਦੇ ਕਦੇ ਉਹਦੇ ਭੀੜ ਪਈ ਢਿੱਡ 'ਚ, ਕਦੇ ਆਂਦੇ ਕੁਛ ਹੋਇਆ, ਕਦੇ ਆਂਦੇ ਕੁਛ ਹੋਇਆ ਵੇ।
ਹੂੰ।
ਇਹਨਾਂ ਰਗਾਂ ਕੁੱਟੀਆਂ, ਰਗਾਂ ਕੁੱਟੀਆਂ, ਰਗਾਂ ਤੇ ਲੀਲ ਪਏ ਆ, ਰਗਾਂ ਮਲੀਆਂ ਇਹਨਾਂ ਨੇ।
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀ?
ਪਹਿਲਾਂ ਲੜਦੇ ਰਹਿੰਦੇ, ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ। ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੁੜ ਕੇ। ਮਾਰਦਾ ਬੜਾ ਸੀ, ਨਸ਼ੇ ਪਤੇ ਕਰਦਾ, ਬਹੁਤ ਜ਼ਿਆਦਾ ਕਰਦਾ, ਚਿੱਟੇ ਖਾਂਦਾ, ਸਭ ਕੁਝ ਖਾਈ ਜਾਂਦਾ ਜੀ।
ਕਿਹੜੀ ਗੱਲ ਕਰਕੇ ਲੜਾਈ ਹੁੰਦੀ ਸੀ? ਕਦੇ ਕੁੜੀ ਨੇ ਸਾਂਝੀ ਕੀਤੀ ਤੁਹਾਡੇ ਨਾਲ ਆਹ ਗੱਲ ਤੋਂ ਲੜਾਈ ਹੁੰਦੀ?
ਪਤਾ ਨਹੀਂ ਕੀ ਕੀ ਗਲਤੀ ਕੋਈ ਹੋਈ, ਕੀ ਨਹੀਂ ਹੋਈ ਬੇਟੀ ਕੋ, ਪਤਾ ਨਹੀਂ ਕੀ ਹੋਇਆ, ਕੀ ਚੱਕਰ ਕੀ ਬਣਿਆ ਇਹਨਾਂ ਦਾ। ਸਾਨੂੰ ਦੱਸਿਆ ਨਹੀਂ ਉਹਨੇ, ਕਦੇ ਨਹੀਂ ਦੱਸਿਆ ਹੈਗਾ।
ਨਹੀਂ, ਜਦੋਂ ਪਹਿਲਾਂ ਲੜਾਈ ਹੋਈ, ਕੁੜੀ ਨੇ ਕਦੇ ਸਾਂਝਾ ਕੀਤਾ ਸੀ ਕਿ ਆਹ ਗੱਲ ਤੋਂ ਲੈ ਕੇ ਲੜਾਈ ਹੁੰਦੀ ਹੈ?
ਨਾ, ਪਹਿਲਾਂ ਕੋਈ ਨਹੀਂ ਦੱਸਿਆ ਨੀ।
ਹੂੰ। ਕੋਈ ਮੰਗ ਤੇ ਨਹੀਂ ਕਰਦੇ ਕੋਈ ਕਿਸੇ ਚੀਜ਼ ਦੀ?
ਹੁਣ ਆਣ ਕੇ ਤੰਗੀ ਦੇਣ ਡਿਆ ਪਈ ਗੁੱਡੀ ਉਹਨਾਂ ਦੀ, ਤੂੰ ਦਾਜ ਲਿਆ, ਆਪਣਾ ਹਿੱਸਾ ਲਿਆ ਆਪਣੀ ਪੈਲੀ ਦਾ ਨਾਲ।
ਅੱਛਾ ਜੀ।
ਹੁਣ ਤੰਗੀ ਦੇਣ ਡਿਆ ਪਿਆ, ਮਾਰਨ ਕੁੱਟਣ ਡਿਆ ਪਿਆ ਸੀ। ਫਿਰ ਮੇਰੇ ਕੋਲ ਗਈ, ਮਹੀਨਾ ਹੋ ਗਿਆ, ਨਾ ਮੇਰਾ ਫੋਨ ਆਇਆ ਨਾ ਮੈਂ ਕੀਤਾ ਵੇ। ਫਿਰ ਅਸੀਂ ਬੇਦਖਲ ਜ਼ਰੂਰ ਕੀਤੀ ਹੈ, ਅਸੀਂ ਬੇਦਖਲ ਕੀਤੀ, ਬੇਦਖਲ ਹੀ ਕੀਤੀ ਸਰ।
ਹੂੰ।
ਇਹ ਥੋੜਾ ਕਿ ਇਹਨਾਂ ਨੂੰ ਮਾਰੀ ਦਿਓ ਤੁਸੀਂ ਕੁੜੀ ਸਾਡੀ, ਸਾਡਾ ਨਾਂ ਨਿਸ਼ਾਨੀ ਮਿਟਾ ਦਿਓ ਤੁਸੀਂ।
ਤੁਸੀਂ ਹੁਣ ਕੋਈ ਸਟੇਟਮੈਂਟ ਲਿਖਾਈ ਹੈ? ਪੁਲਿਸ ਪਹੁੰਚੀ ਹੈ ਮੌਕੇ ਤੇ?
ਹਾਂਜੀ ਹਾਂਜੀ, ਲਿਖਾਏ ਆ।
ਲਿਖਾਏ ਆਪਣੇ ਬਿਆਨ ਵਗੈਰਾ? ਕੀ ਮੰਗ ਕੀ ਕਰੋਗੇ ਪ੍ਰਸ਼ਾਸਨ ਤੋਂ?
ਕੀ?
ਇਹ ਉਸਨੇ ਮੈਨੂੰ ਮਾਰੀ ਨਾ।
ਹਾਂਜੀ।
ਕੀ ਮੰਗ ਕੀ ਕਰਦੇ ਤੁਸੀਂ?
ਇਨਸਾਫ ਚਾਹੀਦਾ।
ਠੀਕ ਹੈ। ਇੱਧਰ ਵੇਖਿਓ ਵੀਰ ਜੀ, ਕੀ ਨਾਂ ਹੈ ਤੁਹਾਡਾ?
ਹਾਂਜੀ, ਮੰਗ ਕਰਨਾ ਇਹੋ, ਗਗਨਦੀਪ ਸਿੰਘ ਨਾਮ ਆ।
ਨਾ ਜਿਹੜੀ ਮੌਤ ਹੋਈ ਆ, ਉਹ ਤੁਹਾਡੇ ਕੀ ਲੱਗਦੀ ਹੈ?
ਸਿਸਟਰ ਸੀ ਮੇਰੇ, ਛੋਟੇ ਸੀ ਮੇਰੇ ਨਾਲੋਂ, ਸੁਮਨਪ੍ਰੀਤ ਕੌਰ।
ਕੀ ਕਿੰਨੀ ਉਮਰ ਸੀ?
ਉਮਰ ਕੋਈ ਬਾਈ ਸਾਲ ਸੀ ਉਹਨਾਂ ਦੀ।
ਕਿੰਨਾ ਕੁ ਚਿਰ ਪਹਿਲਾਂ ਜਿਹੜਾ ਵਿਆਹ ਹੋਇਆ?
ਚਾਰ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜ੍ਹਾ ਹੀ ਚਿਰ ਹੋਇਆ ਵੀ ਇਹ ਰੌਲਾ ਰੱਪਾ ਇਹਨਾਂ ਦਾ ਪੈਣ ਲੱਗਾ ਸੀ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਵਾ।
ਹੂੰ ਰੌਲਾ ਰੱਪਾ ਕਿਸ ਗੱਲ ਦਾ ਸੀ?
ਰੌਲਾ ਰੱਪਾ ਭਾਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਦਾ ਨਹੀਂ ਆ, ਉਹ ਹੁਣ ਇਹਨਾਂ ਨੂੰ ਹੀ ਪਤਾ ਵਾ।
ਹੂੰ
ਤੇ ਸਾਨੂੰ ਤਿੰਨ ਵਜੇ ਇਹਨਾਂ ਨੇ ਫੋਨ ਕੀਤਾ ਵੀ ਮਤਲਬ ਕਿ ਤੁਹਾਡੀ ਕੁੜੀ ਦੀ ਡੈਥ ਹੋ ਗਈ। ਉਹ ਵੀ ਸਾਨੂੰ ਨਹੀਂ ਫੋਨ ਕੀਤਾ, ਕਿਸੇ ਦੇ ਫੋਨ 'ਤੇ ਫੋਨ ਕੀਤਾ ਲਾਗੋਂ ਗੁਆਂਢੀਆਂ ਦੇ ਤੇ ਕਿ ਇੱਦਾਂ ਉਹਦੀ ਮੌਤ ਹੋ ਗਈ ਆ।
ਹੂੰ
ਤੇ ਅਸੀਂ ਸਵੇਰੇ ਉੱਠੇ ਆ, ਸਾਡੇ ਘਰ ਇਹ ਦੋ ਦਿਨ ਪਹਿਲਾਂ ਹੱਲਾ ਕਰਕੇ ਗਿਆ ਸੀ, ਇਹ ਸਮਾਨ ਤੁਹਾਨੂੰ ਤੋੜ ਭੰਨ ਕਰਕੇ ਗਿਆ ਪੂਰੇ ਦੀ।
ਕੌਣ?
ਇਹੋ ਹੀ ਮੁੰਡਾ ਬੱਲੀ ਮਾਨ ਹੀ ਤੇ ਕੁੜੀ ਦਾ ਘਰ ਵਾਲਾ ਜਿਹੜਾ ਸੀ।
ਅੱਛਾ ਜੀ।
ਤੇ ਸੱਟ ਲਾਈ ਆ, ਵੇਖੋ ਸੱਟ ਵੀ ਲੱਗੀ ਹੋਈ ਆ, ਪੱਟੀ ਲੱਗੀ ਹੋਈ ਲੱਤ ਤੇ, ਚੌਥੇ ਥਾਂ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ।
ਸਮਾਨ ਵੀ ਤੋੜਿਆ।
ਇਹ ਕੀ ਲੱਗਦੇ ਤੁਹਾਡੇ?
ਇਹ ਮੇਰੀ ਮਾਸੀ ਹੈ ਛੋਟੀ।
ਸੱਟ ਕਿਸ ਗੱਲ ਤੋਂ ਲੱਗੀ ਹੈ?
ਇਹ ਸੱਟ ਇਹ ਗਲ ਪਏ ਜਾ ਕੇ, ਘਰ ਜਾ ਕੇ ਗਲ ਪਏ ਸੀ,
ਇਹ ਦਾਤਰ ਮਾਰ ਕੇ ਆਏ।
ਅੱਛਾ ਜੀ।
ਦਾਤਰ ਲੈ ਕੇ ਬਾਰਾਂ ਤੇਰਾਂ ਮੁੰਡੇ ਲੈ ਕੇ ਗਲ ਪਿਆ ਸੀ। ਇਹ।
ਕਿਉਂ ਗਏ, ਕੀ ਕਾਰਨ, ਕਿਹੜੀ ਗੱਲ ਨੂੰ ਲੈ ਕੇ ਝਗੜਾ ਹੁੰਦਾ?
ਇਹ ਕੁੜੀ ਨੂੰ ਇਹਨੇ ਕੁੱਟਿਆ ਸੀ, ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਡੇ ਕੋਲ ਘੱਲਤਾ ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਸੀ ਤੇ ਕੁੜੀ ਨੂੰ ਇਹ ਮੁੜ ਕੇ ਲੈਣ ਗਿਆ ਸੀ।
ਹੂੰ ਹੂੰ
ਅਸੀਂ ਕੁੜੀ ਨਹੀਂ ਘੱਲੀ ਤੇ ਇਹ ਜਾ ਕੇ ਮੁੜ ਕੇ ਉੱਧਰੋਂ ਇੱਦਾਂ ਹੀ ਵਾਪਸ ਆ ਕੇ ਆਪਣੀ ਮਾਤਾ ਨੂੰ ਨਾਲ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ।
ਹੂੰ
ਇਹਨੇ ਜਾ ਕੇ ਜਾ ਕੇ ਤੋੜ ਭੰਨ ਕੀਤੀ, ਸਮਾਨ ਤੋੜਿਆ, ਨਾਲੇ ਸੱਟ ਲਾਈ, ਸਾਰੇ ਜੀਆਂ ਦੇ ਹੱਥੀਂ ਪਏ ਜਾ ਕੇ।
ਝਗੜਾ ਕਿਹੜੀ ਗੱਲ ਦਾ ਸੀ?
ਝਗੜੇ ਦਾ ਕੋਈ ਮ- ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ, ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇ- ਇੱਥੋਂ ਤੱਕ ਕਿਉਂ ਇਹ ਡਿਆ ਕਰਨ ਇੱਦਾਂ ਦੇ ਕੰਮ।
ਹੂੰ
ਤੇ ਹੁਣ ਇਹਨੇ ਆਹ ਕੰਮ ਕੀਤਾ ਵਾ ਤੇ ਹੁਣ ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ।
ਹੂੰ
ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਫੇਟ ਲੱਗੀ ਹੋਈ ਆ, ਫਿਰ ਇਹਨਾਂ 'ਤੇ ਪੂਰੀ ਕਾਰਵਾਈ ਕੀਤੀ ਜਾਏਗੀ।
ਹੂੰ ਪੁਲਿਸ ਪਹੁੰਚੀ ਹੈ ਮੌਕੇ ਤੇ, ਤੁਸੀਂ ਕੋਈ ਸਟੇਟਮੈਂਟ ਦਿੱਤੀ ਆਪਣੀ?
ਹਾਂਜੀ, ਆਪਾਂ ਕੋਈ ਇਹਨਾਂ ਨੂੰ ਤਾਂ ਸਾਰਾ ਕੁਝ ਦੱਸਿਆ, ਪੁਲਿਸ ਕਾਰਵਾਈ ਕਰ ਰਹੀ ਆ ਆਪਣੀ।
ਹਾਂ, ਕੀ ਮੰਗ ਕੀ ਕਰੋਗੇ ਪੁਲਿਸ ਪ੍ਰਸ਼ਾਸਨ?
ਵੀ ਮੰਗ ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ ਵੀ ਆਪਾਂ ਪੋਸਟਮਾਰਟਮ ਕਰਾਉਣਾ ਵਾ, ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਹੀ, ਕੋਈ ਗੱਲ ਨਹੀਂ।
ਹਾਂ,
ਤੇ ਉੱਥੇ ਜਾ ਕੇ ਪੋਸਟਮਾਰਟਮ 'ਚ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਚੜ੍ਹ ਤੋਂ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਠੀਕ, ਧੰਨਵਾਦ।
ਹਾਂਜੀ।
ਕਿਸ ਪਿੰਡ ਦੇ ਵਿੱਚ ਪਹੁੰਚੇ ਹੋ ਮੈਡਮ, ਤਾਂ ਕੀ ਵਾਰਦਾਤ ਹੈ ਜਿਹੜੀ ਇੱਥੇ ਹੋਈ ਹੈ?
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਅ, ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ, ਡੈੱਡ ਬੋਡੀ ਇੱਥੇ ਆ ਤੇ ਪੋਸਟਮਾਰਟਮ ਕਰਵਾ ਰਹੇ ਹਾਂ। ਜੋ ਵੀ ਹਾਲਾਤ ਸਾਹਮਣੇ ਆਏ, ਉਸ ਮੁਤਾਬਿਕ ਕਾਰਵਾਈ ਕਰਾਂਗੇ।
ਤੇ ਕਿਹੜਾ ਪਿੰਡ ਹੈ ਇਹ?
ਇਹ ਮੌਜਪੁਰ।
ਤਾਂ ਕੀ ਘਟਨਾ ਵਾਪਰੀ ਹੈ? ਕੁਝ ਫਸਟ ਇਨਫੋਰਮੇਸ਼ਨ ਮਿਲੀ ਹੈ ਤੁਹਾਨੂੰ, ਕੋਈ ਕੀ ਕਾਰਨ ਹੋਇਆ ਹੈ?
ਅ, ਹਜੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਹਾਲਾਤ ਸਾਹਮਣੇ ਆਣਗੇ ਦੱਸ ਦਾਂਗੇ।
ਕੋਈ ਸਟੇਟਮੈਂਟ ਦਿੱਤੀ ਗਈ ਹੈ ਪੇਕੇ ਪਰਿਵਾਰ ਨੂੰ?
ਅ, ਫਿਲਹਾਲ ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ।
ਹੁਣ ਕੀ ਕਾਰਵਾਈ ਕੀਤੀ ਗਈ ਫਿਲਹਾਲ ਜਿਹੜੀ?
ਅਸੀਂ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੀਖਣ ਕੀਤਾ ਹੈ, ਉਸ ਤੋਂ ਮੁਤਾਬਿਕ ਅਸੀਂ ਇਹਦਾ ਪੋਸਟਮਾਰਟਮ ਕਰਵਾਵਾਂਗੇ।
ਜੀ,
ਜੋ ਵੀ ਹਾਲਾਤ ਸਾਹਮਣੇ ਆਣਗੇ, ਉਸ ਮੁਤਾਬਿਕ ਕਾਰਵਾਈ ਕਰਾਂਗੇ।
ਠੀਕ, thank you.